ਗੁਰਦੁਆਰਾ ਸ੍ਰੀ ਪੱਥਰ ਸਾਹਿਬ ਲੇਹ ਲਦਾਖ ਦਾ ਇਤਿਹਾਸ। ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਦੌਰਾਨ ਜਗਤ ਦਾ ਭਲਾ ਕਰਦੇ ਕਰਦੇ 1517 ਈਸਵੀ ਨੂੰ ਇਸ ਸਥਾਨ ਉੱਤੇ ਪਹੁੰਚੇ ਤੇ ਸਾਹਮਣੇ ਵਾਲੇ ਰਸਤੇ ਦੇ ਪਾਰ ਪਹਾੜੀ ਤੇ ਇੱਕ ਪਾਪੀ ਰਾਖਸ਼ ਰਹਿੰਦਾ ਸੀ, ਜੋ ਉੱਥੋਂ ਦੇ ਲੋਕਾਂ ਨੂੰ ਦੁਖੀ ਪਰੇਸ਼ਾਨ ਕਰਦਾ ਸੀ ਤੇ ਜਦੋਂ ਉਸ ਦਾ ਦਿਲ ਕਰਦਾ ਸੀ ਉੱਥੋਂ ਦੇ ਲੋਕਾਂ ਨੂੰ ਮਾਰ ਕੇ ਖਾ ਜਾਂਦਾ ਸੀ। ਉਸ ਇਲਾਕੇ ਦੇ ਲੋਕਾਂ ਦੀਆਂ ਅਰਦਾਸਾਂ ਬੇਨਤੀਆਂ ਸੁਣ ਕੇ ਮਹਾਰਾਜ ਇਸ ਸਥਾਨ ਤੇ ਪਹੁੰਚੇ ਤੇ ਨਦੀ ਕਿਨਾਰੇ ਆਪਣਾ ਆਸਣ ਲਗਾਇਆ। ਮਹਾਰਾਜ ਦੇ ਆਉਣ ਤੋਂ ਬਾਅਦ ਉੱਥੋਂ ਦੇ ਲੋਕਾਂ ਨੇ ਕੁਝ ਸੁੱਖ ਦਾ ਸਾਹ ਲਿਆ ਤੇ ਜਦੋਂ ਇਹ ਗੱਲ ਪਾਪੀ ਰਾਖਸ਼ ਨੂੰ ਪਤਾ ਲੱਗੀ ਤਾਂ ਉਹ ਬੜਾ ਕ੍ਰੋਧਿਤ ਹੋਇਆ ਤੇ ਗੁੱਸੇ ਵਿੱਚ ਆ ਗਿਆ ਤੇ ਉਸਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਾਰਨ ਦੀ ਯੋਜਨਾ ਘੜੀ। ਜਿਵੇਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਭਗਤੀ ਕਰਨ ਬੈਠੇ ਤਾਂ ਰਾਖਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਉੱਪਰੋਂ ਪਹਾੜੀ ਤੋਂ ਵੱਡਾ ਪੱਥਰ ਸੁੱਟਿਆ ਤੇ ਉਹ ਪੱਥਰ ਜਦੋਂ ਥੱਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੀਰ ਨਾਲ ਛੂਹਿਆ ਤਾਂ ਇੱਕਦਮ ਮੋਮ ਬਣ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਜਿਵੇਂ ਬੈਠੇ ਸਨ ਉਦਾਂ ਹੀ ਪੱਥਰ ਵਿੱਚ ਉਹਨਾਂ ਦੇ ਸਰੀਰ ਦਾ ਨਕਸ਼ਾ ਬਣ ਗਿਆ ਤੇ ਰਾਖਸ਼ ਨੂੰ ਲੱਗਾ ਗੁਰੂ ਨਾਨਕ ਪਾਤਸ਼ਾਹ ਪੱਥਰ ਥੱਲੇ ਦੱਬੇ ਗਏ ਤੇ ਮਾਰੇ ਗਏ ਹਨ। ਰਾਖਸ਼ ਨੇ ਗੁੱਸੇ ਵਿੱਚ ਥੱਲੇ ਆ ਕੇ ਜਦੋਂ ਵੇਖਿਆ ਤਾਂ ਗੁਰੂ ਨਾਨਕ ਪਾਤਸ਼ਾਹ ਉਦਾਂ ਹੀ ਬੈਠੇ ਭਗਤੀ ਕਰ ਰਹੇ ਸੀ ਤੇ ਪੱਥਰ ਅੰਦਰ ਉਹਨਾਂ ਦੇ ਸਰੀਰ ਰੂਪ ਦਾ ਨਕਸ਼ਾ ਬਣ ਚੁੱਕਾ ਸੀ। ਰਾਖਸ਼ ਨੇ ਗੁੱਸੇ ਨਾਲ ਪੱਥਰ ਤੇ ਲੱਤ ਮਾਰੀ ਤਾਂ ਉਸ ਦਾ ਪੈਰ ਪੱਥਰ ਵਿੱਚ ਧਸ ਗਿਆ, ਕਿਉਂਕਿ ਪੱਥਰ ਮੋਮ ਦਾ ਬਣ ਚੁੱਕਾ ਸੀ। ਮਹਾਰਾਜ ਦੇ ਸਰੀਰ ਨਾਲ ਛੂਹ ਕੇ ਰਾਖਸ਼ ਨੂੰ ਉਦੋਂ ਗਿਆਤ ਹੋਇਆ ਵੀ ਇਹ ਕੋਈ ਆਮ ਇਨਸਾਨ ਨਹੀਂ, ਸਗੋਂ ਉਸਨੇ ਬੇਵਕੂਫੀ ਕਰਕੇ ਸਾਕਸ਼ਾਤ ਪਰਮਾਤਮਾ ਨੂੰ ਪੱਥਰ ਨਾਲ ਕੁਚਲ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਰਾਖਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨੀਂ ਡਿੱਗ ਪਿਆ ਤੇ ਮਹਾਰਾਜ ਨੇ ਅੱਖਾਂ ਖੋਲ੍ਹ ਕੇ ਰਾਖਸ਼ ਵੱਲ ਵੇਖਿਆ ਤੇ ਰਾਖਸ਼ ਨੂੰ ਉਪਦੇਸ਼ ਦਿੱਤੇ ਕਿ ਤੂੰ ਆਪਣਾ ਬਾਕੀ ਜੀਵਨ ਲੋਕਾਂ ਦੀ ਸੇਵਾ ਵਿੱਚ ਗੁਜ਼ਾਰ, ਫੇਰ ਹੀ ਤੇਰਾ ਕਲਿਆਣ ਹੋਵੇਗਾ। ਰਾਖਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਮੰਨ ਕੇ ਦੁਖੀ ਬੇਸਹਾਰਿਆਂ ਦੀ ਸੇਵਾ ਸ਼ੁਰੂ ਕਰ ਦਿੱਤੀ ਤੇ ਖੁਸ਼ਹਾਲ ਜੀਵਨ ਜਿਉਣ ਲੱਗਾ। ਤੇ ਕੁਝ ਸਮੇਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸਥਾਨ ਤੋਂ ਵੀ ਕਾਰਗਲ ਹੁੰਦੇ ਹੋਏ ਕਸ਼ਮੀਰ ਵੱਲ ਚਾਲੇ ਪਾ ਦਿੱਤੇ।
ਕਿਦੂ ਥਾਉ ਹਮ ਆਏ।